ਫਿਰ ਸਟੇਜ ਆਰਟਿਸਟ ਪੰਜਾਬ ਦਾ ਆਉਂਦਾ ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਵੱਡੀਆਂ ਵੱਡੀਆਂ ਬੇਤੁਕੀਆਂ, ਬੇਬੁਨਿਆਦ, ਵਾਹੀਆਤ ਗੱਲਾਂ ਕਰਦਾ। ਵੈਸੇ ਤਾਂ ਉਹ ਜਿਹੜੀਆਂ ਬੇਵਕੂਫਾਨਾ ਗੱਲਾਂ ਜਿਹੜੀਆਂ ਉਹਦੀਆਂ ਹੈਗੀਆਂ, ਜਵਾਬ ਦੇਣ ਲਾਇਕ ਤਾਂ ਹੈ ਨਹੀਂ। ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ ਪੰਜਾਬ ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ ਤੂੰ, ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਸਟੇਜ ਆਰਟਿਸਟ ਹੈ ਜਿਹੜਾ ਪੰਜਾਬ ਦਾ, ਜਿਹਨੂੰ ਕੇਵਲ ਸਟੇਜ ਪਰਫਾਰਮੈਂਸ ਤੇ ਮਸਕਰੀ ਤੋਂ ਇਲਾਵਾ ਹੋਰ ਕੁਝ ਨਹੀਂ ਆਉਂਦਾ, ਸ਼ਾਇਦ ਉਹ ਸਮਝ ਨਹੀਂ ਸਕਿਆ ਕਿ ਸਟੇਜ ਚਲਾਉਣੀ ਤੇ ਸਟੇਟ ਚਲਾਉਣੀ 'ਚ ਬੜਾ ਵੱਡਾ ਅੰਤਰ ਹੈ। ਮੈਂ ਚੈਲੰਜ ਕਰ ਰਿਹਾ ਇਸ ਬੰਦੇ ਨੂੰ, ਜਿਹਨੂੰ ਮੁੱਖ ਮੰਤਰੀ ਦੀ ਕੁਰਸੀ ਦੀ ਸ਼ਰਮ ਨਹੀਂ, ਉਸ ਕੁਰਸੀ ਦੀ ਗਰੀਮਾ ਦੀ ਸ਼ਰਮ ਨਹੀਂ, ਉਸ ਕੁਰਸੀ ਤੇ ਬਹਿ ਕੇ ਕਿੱਡੇ ਕਿੱਡੇ ਝੂਠ ਇਹ ਬੰਦਾ ਬੋਲ ਰਿਹਾ ਹੈ। ਲੈ ਤੂੰ ਪ੍ਰੂਵ ਕਰ ਦੇ ਯਾਰ ਪਚਾਸੀ ਕਰੋੜ ਰੁਪਈਆ, ਮੈਂ ਸਾਰੀ ਜ਼ਿੰਦਗੀ ਵਾਸਤੇ ਤੈਨੂੰ ਲੀਡਰ ਮੰਨ ਲੂੰਗਾ ਆਪਦਾ। ਫਿਰ ਸਟੇਜ ਆਰਟਿਸਟ ਪੰਜਾਬ ਦਾ ਆਉਂਦਾ ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਵੱਡੀਆਂ ਵੱਡੀਆਂ ਬੇਤੁਕੀਆਂ, ਬੇਬੁਨਿਆਦ, ਵਾਹੀਆਤ ਗੱਲਾਂ ਕਰਦਾ। ਵੈਸੇ ਤਾਂ ਉਹ ਜਿਹੜੀਆਂ ਬੇਵਕੂਫਾਨਾ ਗੱਲਾਂ ਜਿਹੜੀਆਂ ਉਹਦੀਆਂ ਹੈਗੀਆਂ, ਜਵਾਬ ਦੇਣ ਲਾਇਕ ਤਾਂ ਹੈ ਨਹੀਂ, ਪਰ ਜੇ ਕਈ ਵਾਰੀ ਕਿਸੇ ਗੱਲ ਦਾ ਜਵਾਬ ਨਾ ਨਾ ਦਈਏ, ਫਿਰ ਉਹ ਕਿਤੇ ਨਾ ਕਿਤੇ ਪਰਸੈਪਸ਼ਨ ਹੋ ਜਾਂਦੀ ਹੈ ਵੀ ਸਹੀ ਨਾ ਗੱਲ ਕਰਦਾ ਹੋਵੇ। ਸੁਖ ਵਿਲਾਸ ਦੇ ਕਾਗਜ਼ ਲੈ ਕੇ, ਪਾਲਿਸੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆ ਕੇ ਗੁੰਮਰਾਹ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ। ਮੈਂ ਇੱਕ ਗੱਲ ਜ਼ਰੂਰ ਧਿਆਨ 'ਚ ਪੰਜਾਬ ਦੇ ਲੋਕਾਂ ਦੇ ਤੁਹਾਡੇ ਰਾਹੀਂ ਲਿਆਉਣੀ ਲਿਆਉਣੀ ਚਾਹੁੰਦਾ। ਪਿਛਲੇ ਸੱਤ ਸਾਲਾਂ ਤੋਂ ਇਹੀ ਪ੍ਰੈਸ ਕਾਨਫਰੰਸਾਂ, ਇਹੀ ਐਲੀਗੇਸ਼ਨ, ਇਹੀ ਧਮਕੀਆਂ, ਇਹਨੂੰ ਢਾਹ ਦਿਆਂਗੇ ਜੀ, ਇੱਥੇ ਸਕੂਲ ਖੋਲ੍ਹ ਦਿਆਂਗੇ ਜੀ, ਇੱਥੇ ਹਸਪਤਾਲ ਬਣਾ ਬਣਾ ਦਿਆਂਗੇ ਜੀ। ਇਹ ਪਿਛਲੀ ਸਰਕਾਰਾਂ ਜਿਹੜੀਆਂ, ਚਾਹੇ ਪੰਜ ਸਾਲ ਕਾਂਗਰਸ ਦੀ ਸਰਕਾਰ ਸੀ, ਉਦੋਂ ਕਾਂਗਰਸੀ ਕਰਦੇ ਰਹੇ, ਤੇ ਹੁਣ ਦੋ ਸਾਲਾਂ ਤੋਂ ਆਮ ਆਦਮੀ ਪਾਰਟੀ, ਇਹਨਾਂ ਦਾ ਰੈਵਨਿਊ ਮਿਨਿਸਟਰ ਹੁਣ ਤਾਂ ਹਟਾਤਾ ਉਹ ਟਮਾਟਰ, ਪਹਿਲਾਂ ਤਾਂ ਉਹ ਕਰਦਾ ਰਿਹਾ ਮਿਣਤੀ ਕਰਾਂਗੇ, ਢਾਹ ਦਿਆਂਗੇ। ਕੱਲ੍ਹ ਮੁੱਖ ਮੰਤਰੀ ਦੀ ਹਾਲ ਵੇਖ ਲਓ, ਕਹਿੰਦਾ ਸੁੱਖ ਵਿਲਾਸ ਦੀਆਂ ਜਿਹੜੀਆਂ ਕੰਧਾਂ ਇਹ ਗਾਰੇ ਨਾਲ ਨਹੀਂ, ਲੋਕਾਂ ਦੇ ਖੂਨ ਨਾਲ ਚਿਣੀਆਂ ਹੋਈਆਂ। ਮੈਂ ਮੁੱਖ ਮੰਤਰੀ ਨੂੰ ਯਾਦ ਕਰਾ ਦਿਆਂ ਕਿ ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ ਪੰਜਾਬ ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ, ਤੂੰ ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਮੈਂ ਉਹਨੇ ਜਿਹੜੀਆਂ ਪੰਜ ਚਾਰ ਐਲੀਗੇਸ਼ਨਸ ਜਿਹੜੀਆਂ ਮੈਂ ਪੁਆਇੰਟ ਬਾय ਪੁਆਇੰਟ ਨੋਟ ਕੀਤੀਆਂ, ਤੁਹਾਨੂੰ ਵੀ ਕਿਤੇ ਕੋਈ ਮੇਰੀ ਗੱਲ ਕਿਸੇ ਐਲੀਗੇਸ਼ਨ 'ਚ ਤੁਹਾਨੂੰ ਲੱਗ ਜੇ ਕਿ ਮੇਰਾ ਰਿਪਲਾਈ ਰਹਿ ਗਿਆ, ਤਸੱਲੀ ਨਾਲ ਪੁੱਛ ਲਿਓ। ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਇਸ਼ੂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਲੋਕ ਆਪਦੀਆਂ ਕਮੀਆਂ, ਸਿਆਸਤ ਦੀਆਂ ਲੁੱਟਾਂ ਖੋਹਾਂ, ਚੋਰੀਆਂ ਛੁਪਾਉਣ ਵਾਸਤੇ ਬੇਬੁਨਿਆਦ ਗੱਲਾਂ ਕਰਦੇ ਆ, ਉਹ ਐਕਸਪੋਜ਼ ਹੋਣੇ ਚਾਹੀਦੇ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ। ਜਿਹੜੀ ਇਹ ਕਹਿੰਦੇ ਨਾ ਇੱਕ ਸੌ ਅੱਠ ਕਰੋੜ ਦੇ ਇਨਸੈਂਟਿਵ ਲੈ ਗਏ, ਲੁੱਟ ਕੇ ਲੈ ਗਏ, ਅੱਜ ਮੈਂ ਉਹਦੇ ਤੇ ਮੁੱਖ ਮੰਤਰੀ ਨੂੰ ਚੈਲੰਜ ਕਰਨ ਆਇਆ। ਜੇ ਬੰਦਾ ਹੈ ਨਾ, ਅੱਜ ਮੈਂ ਪੰਜਾਬੀ 'ਚ ਗੱਲ ਕਰੂੰਗਾ, ਜੇ ਬੰਦਾ ਹੈ ਤਾਂ ਫਿਰ ਇਹ ਚੈਲੰਜ ਕਬੂਲ ਕਰ। ਅੱਜ ਪਹਿਲੀ ਗੱਲ ਮੁੱਖ ਮੰਤਰੀ ਨੇ ਕਹੀ ਕਿ ਇਹਨਾਂ ਨੇ ਜੀ ਐਸ ਜੀ ਐਸ ਟੀ ਤੇ ਵੈਟ ਦਾ ਪਚਾਸੀ ਕਰੋੜ ਚੁਰਾਸੀ ਲੱਖ ਰੁਪਈਆ ਆ ਸੀ, ਮੁੱਖ ਮੰਤਰੀ ਨੇ ਕੱਲ੍ਹ ਦਿੱਤੀ ਹੈ ਚਿੱਠੀ, ਪਚਾਸੀ ਕਰੋੜ ਚੁਰਾਸੀ ਲੱਖ ਰੁਪਈਆ ਵੈਟ ਦੇ ਤਹਿਤ ਇਹਨਾਂ ਨੇ ਸਰਕਾਰ ਤੋਂ ਇਨਸੈਂਟਿਵ ਰਿਫੰਡ ਲੈ ਲਿਆ। ਪਹਿਲੀ ਐਲੀਗੇਸ਼ਨ ਇਹ ਸੀ। ਤੁਸੀਂ ਸਾਰੇ ਉੱਥੇ ਤੁਹਾਡੇ ਚੋਂ ਕਈ ਗਏ ਹੋਣੇ ਆ। ਚਲੋ ਹੁਣ ਮੈਂ ਤੁਹਾਨੂੰ ਇਹਨੂੰ ਕਲੀਅਰ, ਚਲੋ ਕੋਈ ਨਹੀਂ, ਸ਼ਬਦ ਭਜਨ ਹੀ ਸੀ ਜੀ, ਚੰਗੀ ਗੱਲ ਹੈ, ਕੋਈ ਚੰਗਾ ਸੁਣ ਲਿਆ ਆਪਾਂ ਵੀ। ਇਨਸੈਂਟਿਵ ਲੈ ਗਏ ਜੀ ਕਹਿੰਦੇ ਪਚਾਸੀ ਕਰੋੜ ਚੁਰਾਸੀ ਲੱਖ ਰੁਪਏ ਦਾ। ਹੁਣ ਮੁੱਖ ਮੰਤਰੀ ਨੂੰ ਮੈਂ ਇਹ ਦੱਸ ਦਿਆਂ, ਮੈਨੂੰ ਸਮਝ ਨਹੀਂ ਆਉਂਦੀ ਯਾਰ ਇਹ ਕਿਹੜੇ ਵੇਲੇ ਬਹਿ ਜਾਂਦਾ ਹੈ ਪ੍ਰੈਸ ਕਾਨਫਰੰਸ ਕਰਨ, ਕਿ ਦਿਨੇ ਵੀ ਖਾਣ ਪੀਣ ਲੱਗ ਗਿਆ। ਮੁੱਖ ਮੰਤਰੀ ਨੂੰ ਮੈਂ ਦੱਸ ਦਿਆਂ ਕਿ ਦਸ ਸਾਲ ਹੋ ਗਏ, ਦਸ ਕਿਉਂ, ਦੋ ਹਜ਼ਾਰ ਸਤਾਰਾਂ ਦਾ ਸੱਤ ਸਾਲ ਹੋ ਗਏ, ਵੈਟ ਤਾਂ ਵੈਸੇ ਹੀ ਅਬੋਲਿਸ਼ ਹੋ ਗਿਆ, ਹਿੰਦੁਸਤਾਨ ਦੀ ਸਰਕਾਰ ਨੇ ਕਰਤਾ ਹੈ। ਵੈਟ ਤਾਂ ਹੈ ਹੀ ਕੋਈ ਨਹੀਂ, ਵੈਟ ਨਾਂ ਦੀ ਕੋਈ ਚੀਜ਼ ਨਹੀਂ। ਚਲੋ ਤੂੰ ਐਸ ਜੀ ਐਸ ਟੀ ਤੇ ਆ ਜਾ। ਐਸ ਜੀ ਐਸ ਟੀ ਦਾ ਜਿਹੜਾ ਇਹ ਪਚਾਸੀ ਕਰੋੜ ਚੁਰਾਸੀ ਲੱਖ ਰੁਪਈਆ ਕਹਿੰਦਾ ਹੈ ਨਾ ਜੀ, ਆ ਮੇਰੇ ਕੋਲੇ ਕਾਗਜ਼ ਸੀ ਇੱਥੇ ਕਿਤੇ, ਚਲੋ ਮੈਂ ਦੇ ਦੂੰਗਾ ਤੁਹਾਨੂੰ ਬਾਅਦ ਚ। ਟੋਟਲ ਇਨਸੈਂਟਿਵ ਐਸ ਜੀ ਐਸ ਟੀ ਚ ਅੱਜ ਤੱਕ ਟਿਲ ਡੇਟ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਸੁਖ ਵਿਲਾਸ ਨੂੰ ਚਾਰ ਕਰੋੜ ਉੱਨੀ ਲੱਖ ਰੁਪਏ ਦਾ ਮਿਲਿਆ। ਇੰਨਾ ਹੀ ਹੈ ਨਾ ਜੀ? ਆ ਸੀ ਚਾਰ ਕਰੋੜ ਉਨੱਤੀ ਲੱਖ ਰੁਪਏ ਦਾ, ਸੌਰੀ। ਮੈਂ ਚੈਲੰਜ ਕਰ ਰਿਹਾ ਇਸ ਬੰਦੇ ਨੂੰ ਜਿਹਨੂੰ ਮੁੱਖ ਮੰਤਰੀ ਦੀ ਕੁਰਸੀ ਦੀ ਸ਼ਰਮ ਨਹੀਂ, ਉਸ ਕੁਰਸੀ ਦੀ ਗਰੀਮਾ ਦੀ ਸ਼ਰਮ ਨਹੀਂ, ਉਸ ਕੁਰਸੀ ਤੇ ਬਹਿ ਕੇ ਕਿੱਡੇ ਕਿੱਡੇ ਝੂਠ ਇਹ ਬੰਦਾ ਬੋਲ ਰਿਹਾ ਹੈ। ਲੈ ਤੂੰ ਪ੍ਰੂਵ ਕਰ ਦੇ ਯਾਰ ਪਚਾਸੀ ਕਰੋੜ ਰੁਪਈਆ, ਮੈਂ ਸਾਰੀ ਜ਼ਿੰਦਗੀ ਵਾਸਤੇ ਤੈਨੂੰ ਲੀਡਰ ਮੰਨ ਲੂੰਗਾ ਆਪਦਾ। ਚੈਲੰਜ ਹੈ ਮੈਨੂੰ, ਮੈਂ ਇਹ ਕਰ ਰਿਹਾ ਹਾਂ।
ਐਵੇਂ ਲੋਕਾਂ ਨੂੰ ਝੂਠ ਬੋਲੀ ਜਾਣਾ ਆਪਦੀਆਂ ਕਮੀਆਂ ਲੁਕਾਉਣ ਵਾਸਤੇ। ਸੋ ਇਹ ਡਾਕੂਮੈਂਟਸ ਮੈਂ ਪ੍ਰੂਵ ਕਰ ਰਿਹਾ, ਚਾਰ ਕਰੋੜ ਉਨੱਤੀ ਲੱਖ ਤੋਂ ਉੱਪਰ ਇੱਕ ਰੁਪਈਆ ਮੁੱਖ ਮੰਤਰੀ ਲੋਕਾਂ ਨੂੰ ਦਿਖਾਵੇ।